ਟ੍ਰੇਨਿੰਗ ਦਾ syllabus ਕੀ ਆ ਆਪਣੀ ਪੂਰੀ ਦਾ? ਫਸਟ ਦਿਨ ਦਾ ਤਾਂ ਅੱਜ ਆਪਾਂ ਕਰ ਹੀ ਰਹੇ ਹਾਂ, ਇਹ ਸਾਰਾ ਕੁਝ ਹੋਏਗਾ। ਕੱਲ੍ਹ ਤੋਂ ਚੂਚੇ ਦਾ ਵਜ਼ਨ ਤੇ ਕੁਆਲਿਟੀ ਦਾ ਕੀ ਸੰਬੰਧ ਆ, ਚੂਚੇ ਲਿਆਉਣ ਤੋਂ ਪਹਿਲਾਂ ਕੀ ਤਿਆਰੀ ਕਰਨੀ ਹੁੰਦੀ ਆ, ਬਰੂਡਿੰਗ ਦੀ ਥਾਂ ਕਿੰਨੀ ਹੋਣੀ ਚਾਹੀਦੀ ਆ, ਚਿੱਕ ਗਾਰਡ ਕਿਵੇਂ ਲੱਗਦੇ ਨੇ, ਪੋਲਟਰੀ ਦੀਆਂ ਉੱਨਤ ਨਸਲਾਂ ਕਿਹੜੀਆਂ ਨੇ। ਉਹ ਤੋਂ ਬਾਅਦ ਤੀਜੇ ਦਿਨ ਦੀ ਟ੍ਰੇਨਿੰਗ, ਚੂਚੇ ਦੀ ਸਾਂਭ ਸੰਭਾਲ ਤੇ ਬਰੂਡਿੰਗ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੁੰਦੀ ਹੈ ਇਹ। ਇੱਕ ਦਿਨ ਤੋਂ ਵੱਡੇ ਹੋਣ ਤੱਕ ਕਿਹੜਾ ਮੈਡੀਸਨ ਜਿਹੜਾ ਸ਼ਡਿਊਲ ਆ ਉਹਦਾ, ਕਿਹੋ ਜਿਹੀ ਮੈਡੀਸਨ ਦੇਣੀ ਆ, ਕਿਸ ਦਿਨ ਕੀ ਦੇਣਾ ਹੈ, ਉਹ ਸਾਰੀ ਚੱਲਦੀ ਹੈ। ਤੇ ਤੀਜਾ ਹੁੰਦਾ ਡੀਬੀਕਿੰਗ ਦਾ, ਚੁੰਝ ਕੱਟਣ ਦਾ, ਉਹ ਕਿਵੇਂ ਪ੍ਰੋਸੈਸ ਹੁੰਦਾ, ਕਿਵੇਂ ਕੱਟੀ ਜਾਂਦੀ ਹੈ, ਤੇ ਵੈਕਸੀਨੇਸ਼ਨ ਬਰਡ ਦੇ ਕਿਵੇਂ ਹੁੰਦੀ ਹੈ, ਕਿਹੜੀ ਕਿਹੜੀ ਕਦੋਂ ਕਦੋਂ ਹੁੰਦੀ ਹੈ। ਚੌਥਾ ਦਿਨ ਮੁਰਗੀ ਦਾ ਆਂਡਾ ਨਾ ਦੇਣਾ ਜਾਂ ਘੱਟ ਦੇਣਾ, ਇਹਦਾ ਕਾਰਨ ਤੇ ਇਲਾਜ। ਲੇਅਰ ਮੈਨੇਜਮੈਂਟ ਦੇ ਵਿੱਚ ਲਾਈਟ ਮੈਨੇਜਮੈਂਟ ਹੁੰਦੀ ਹੈ ਮੇਨ, ਲੇਅਰ ਤੇ ਬ੍ਰੈਲਰ ਨੂੰ ਕਿਸ ਉਮਰ 'ਚ ਕਿੰਨੀ ਰੋਸ਼ਨੀ ਦੇਣੀ ਚਾਹੀਦੀ ਆ, ਲਾਈਟ ਵਧਾਉਣੀ ਕਿਵੇਂ ਆ, ਘਟਾਉਣੀ ਕਿਵੇਂ ਆ, ਸਟਿਮੂਲੇਸ਼ਨ ਕੀ ਹੁੰਦੇ ਨੇ, ਉਹਦੀ ਵਰਤੋਂ ਆਂਡਾ ਵਧਾਉਣ ਵਾਸਤੇ ਕਿਵੇਂ ਕੀਤੀ ਜਾ ਸਕਦੀ ਹੈ, ਜਿਹੜਾ ਲਾਈਟ ਦਾ ਸਟਿਮੂਲੇਸ਼ਨ ਹੁੰਦਾ, ਇਹ ਆਪਾਂ ਡਿਟੇਲ 'ਚ ਉਦੋਂ ਹੀ ਦੇਖਾਂਗੇ। ਤੇ ਆਂਡੇ ਲਈ ਮੁਰਗੀ ਕਦੋਂ ਤੱਕ ਪਾਲੀ ਜਾ ਸਕਦੀ ਹੈ, ਕਿੰਨੀ ਉਮਰ ਤੱਕ ਦੀ ਮੁਰਗੀ ਰੱਖੀ ਜਾ ਸਕਦੀ ਹੈ, ਇਹ ਸਾਰਾ ਕੁਝ ਚੌਥੇ ਦਿਨ ਦੀ ਟ੍ਰੇਨਿੰਗ 'ਚ। ਤੇ ਪੰਜਵੇਂ ਦਿਨ 'ਚ ਬਾਇਓਸਿਕਿਉਰਿਟੀ, ਮੁਰਗੀ ਦੇ ਅੰਦਰੂਨੀ ਸਿਸਟਮ ਜਿਵੇਂ ਡਾਈਜੈਸਟਿਵ ਸਿਸਟਮ ਹੋ ਗਿਆ, ਪਾਚਨ ਪ੍ਰਣਾਲੀ, ਰੈਸਪੀਰੇਟਰੀ ਸਾਹ ਪ੍ਰਣਾਲੀ, ਜਣਨ ਪ੍ਰਣਾਲੀ। ਉਸ ਤੋਂ ਬਾਅਦ ਛੇਵੇਂ ਦਿਨ 'ਚ brooder pneumonia, gout, ascites, candidiasis, E. coli, necrotic enteritis, CRD, CCRD, infectious coryza ਜਿਹਦੇ 'ਚ ਅੱਖਾਂ ਸੁੱਜ ਜਾਂਦੀਆਂ ਨੇ, ਇਹ ਸਾਰੀਆਂ ਬਿਮਾਰੀਆਂ ਛੇਵੇਂ ਦਿਨ 'ਚ ਨੇ। ਸੱਤਵੇਂ ਦਿਨ ਕੌਕਸੀ ਕੈਨੀਬਲਿਜ਼ਮ, ਜਿਹੜਾ ਮਾਸਖੋਰੀ ਖਾਣ ਲੱਗ ਜਾਂਦੇ ਨੇ ਇੱਕ ਦੂਜੇ ਨੂੰ ਇਹ। ਉਸ ਤੋਂ ਬਾਅਦ ਹੈਜੇ ਦੀ ਬਿਮਾਰੀ, ਫਾਲ ਕੋਲਰਾ। ਫਿਰ ਜਿਹੜੇ ਘਾਟ ਰੋਗ ਹੁੰਦੇ ਨੇ ਜਿਵੇਂ ਵਿਟਾਮਿਨ ਈ ਦੀ ਘਾਟ ਨਾਲ ਜਾਂ ਬੀ ਦੀ ਘਾਟ ਨਾਲ, ਉਹ ਸਾਰੇ। ਉਸ ਤੋਂ ਬਾਅਦ ਚੂਚੇ ਦਾ ਲੰਗੜਾਪਣ, ਇਹਦੇ ਲੱਛਣ ਕਿਉਂ ਹੁੰਦੀਆਂ ਨੇ ਤੇ ਕਿਵੇਂ ਠੀਕ ਕੀਤੀਆਂ ਜਾ ਸਕਦੀਆਂ ਨੇ, ਕਿਵੇਂ ਬਚਿਆ ਜਾ ਸਕਦਾ ਹੈ। ਫਿਰ ਵਾਇਰਲ ਬਿਮਾਰੀਆਂ ਪੰਜ ਤਰ੍ਹਾਂ ਦੀਆਂ, ਫਾਲਪੌਕਸ, ਮਾਰੈਕਸ ਡਿਜ਼ੀਜ਼, ਰਾਣੀ ਖੇਤ, ਗੰਬੋਰੋ, ਇਨਫੈਕਸ਼ੀਅਸ ਬ੍ਰੌਂਕਾਈਟਸ, ਇਹਨਾਂ ਦਾ ਕਾਰਨ, ਇਲਾਜ, ਵੈਕਸੀਨੇਸ਼ਨ ਤੇ ਕਿਵੇਂ ਬਚਿਆ ਜਾ ਸਕਦਾ, ਉਹ ਸਾਰੀ ਸੱਤਵੇਂ ਦਿਨ 'ਚ ਹੋਊਗੀ। ਉਸ ਤੋਂ ਬਾਅਦ ਜਿਹੜੀਆਂ ਵਾਇਰਲ ਬਿਮਾਰੀਆਂ ਨੇ, ਇਹਨਾਂ ਦਾ ਇਲਾਜ ਤਾਂ ਕੋਈ ਹੁੰਦਾ ਨਹੀਂ, ਪਰ ਇਹਨਾਂ ਤੋਂ ਬਚਾਇਆ ਕਿਵੇਂ ਜਾ ਸਕਦਾ ਜੇ ਹੋ ਜਾਣ, ਰਾਣੀ ਖੇਤ ਤੇ ਗੰਬੋਰੋ ਜ਼ਿਆਦਾ ਹੁੰਦੀਆਂ ਨੇ, ਉਹ ਸਾਰਾ ਪ੍ਰੈਕਟਿਸ ਆਪਾਂ ਕਰਾਂਗੇ। ਤੇ ਜਿਹੜੀ 8ਵੇਂ ਦਿਨ ਦੀ ਟ੍ਰੇਨਿੰਗ ਆ, ਉਹਦੇ 'ਚ ਤੁਹਾਡੇ ਸਵਾਲ, ਜਿੰਨੇ ਤੁਸੀਂ ਪੂਰੇ ਹਫਤੇ ਦੇ ਦੌਰਾਨ ਸਵਾਲ ਕਰੋਗੇ, ਉਹ ਨੋਟ ਕਰਕੇ ਪ੍ਰੋਪਰ ਉਹਨਾਂ ਦੇ ਜਵਾਬ, ਫਾਰਮ ਫੇਲ ਕਿਉਂ ਹੁੰਦੇ ਨੇ, ਕਿਵੇਂ ਬਚਿਆ ਜਾ ਸਕਦਾ, ਤੇ ਮਾਰਕੀਟਿੰਗ ਸਾਰਿਆਂ ਨਾਲੋਂ ਵੱਡਾ ਇਸ਼ੂ ਹੁੰਦਾ ਆ। ਤੁਸੀਂ ਸਾਰਾ ਕੁਝ ਪੈਦਾ ਵੀ ਕਰ ਲੈਂਦੇ ਹੋ, ਉਹਨੂੰ ਵੇਚਣਾ ਕਿਵੇਂ ਆ, ਕਿਵੇਂ ਮਾਰਕੀਟ ਬਣਾਈ ਜਾ ਸਕਦੀ ਹੈ। ਤੇ ਇੱਕ ਦੋ ਨਵੇਂ ਟੌਪਿਕ ਨੇ, ਉਹ 8ਵੇਂ ਦਿਨ 'ਚ ਆਪਾਂ ਕਰਾਂਗੇ। ਇਹ ਹੈਗਾ ਪੂਰਾ ਆਪਣਾ syllabus training ਦਾ।